ਪਾਪਾ, ਤੁਹਾਨੂੰ ਨਹੀਂ ਪਤਾ ਮੰਮੀ ਨੇ ਕੀ ਕੀਤਾ।
ਬੋਲ ਪੁੱਤ, ਦੱਸ ਕੀ ਕੀਤਾ ਮੰਮੀ ਨੇ?
ਹਾਂ, ਨਾ ਮੇਰੀ ਕੋਈ ਸੁਣਦਾ ਇਸ ਘਰ ਦੇ ਵਿੱਚ, ਨਾ ਮੇਰੀ ਕਦਰ ਵਾ ਤੇ ਨਾ ਹੀ ਤੁਸੀਂ ਮੇਰੀ ਮੰਨਣੀ ਆ। ਮੈਂ ਤਾਂ ਇਸ ਘਰ ਦੇ ਵਿੱਚ ਨੌਕਰਾਣੀ ਆਈ ਹੋਈ ਆ ਤੁਹਾਡੇ ਲਈ। ਰੋਟੀਆਂ ਬਣਾ ਬਣਾ ਦੇਈ ਜਾਵਾਂ ਤੁਹਾਨੂੰ, ਝਾੜੂ ਪੋਚੇ ਲਾਈ ਜਾਵਾਂ, ਕੱਪੜੇ ਧੋਈ ਜਾਵਾਂ, ਇਹੀ ਕੰਮ ਰਹਿ ਗਿਆ ਮੈਨੂੰ।
ਕੋਈ ਦਿਨ ਤਾਂ ਛੱਡ ਦਿਆ ਕਰ, ਜਦੋਂ ਘਰ ਵੜਦਾ ਤੂੰ ਕਲੇਸ਼ ਹੀ ਕਰਦੀ ਰਹਿੰਦੀ ਆ।
ਸੌਂ ਜਾ, ਸੌਂ ਜਾ, ਜਿਹੜੇ 4 ਦਿਨ ਚੈਨ ਨਾਲ ਸੌਣਾ ਆ। ਜੇਲ੍ਹ 'ਚ ਤਾਂ ਫੇਰ ਮੱਛਰ ਬਹੁਤ ਆ, ਉੱਥੇ ਤਾਂ ਤੈਨੂੰ ਨੀਂਦ ਵੀ ਨਹੀਂ ਆਉਣੀ। ਇਹ ਲਾਸ਼ ਹੁਣ ਟੋਏ 'ਚ ਨਹੀਂ ਰਹਿਣੀ, ਛੇਤੀ ਟੋਏ ਤੋਂ ਬਾਹਰ ਆਣੀ ਆ।
Meri Asli Maa ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਗਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ। ਲੈ, ਪਾਪਾ ਤਾਂ ਆ ਵੀ ਗਏ। ਹੁਣ ਮੈਂ ਪਾਪਾ ਨੂੰ ਨਾ ਸਾਰੀ ਸੱਚਾਈ ਦੱਸਦੀ ਆ ਕਿ ਮੰਮਾ ਨੇ ਚਾਚੂ ਨੂੰ ਕਿੱਦਾਂ ਘਰੋਂ ਬਾਹਰ ਕੱਢਿਆ ਚਾਲਾ ਖੇਲ ਖੇਲ ਕੇ। ਫਿਰ ਤਾਂ ਪਾਪਾ ਨੇ ਚਾਚੀ ਨੂੰ ਵਾਪਸ ਹੀ ਲੈ ਆਣਾ। ਹੁਣ ਤਾਂ ਮੈਨੂੰ ਚੋਰੀ ਚੋਰੀ ਜਾਣਾ ਪੈਣਾ ਮਾਸੀ ਤੇ ਮੰਮੀ ਤੋਂ ਬਚ ਕੇ, ਫੇਰ ਹੀ ਮੈਂ ਪਾਪਾ ਨੂੰ ਸੱਚਾਈ ਦੱਸ ਸਕਦੀ ਹਾਂ।
ਪਾਪਾ।
ਹਾਂਜੀ।
ਮੈਂ ਤੁਹਾਨੂੰ ਇੱਕ ਜ਼ਰੂਰੀ ਗੱਲ ਕਰਨੀ ਆ।
ਕਰ ਪੁੱਤ, ਦੱਸ ਕੀ ਗੱਲ ਹੋਈ, ਦੱਸੋ।
ਉਹ ਨਾ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਸੀ।
ਦੱਸ ਮੇਰਾ ਪੁੱਤ, ਕੀ ਹੋਇਆ? ਪੁੱਤ, ਦੱਸ ਕੀ ਗੱਲ ਕਰਨੀ ਸੀ, ਬੋਲ।
ਪਾਪਾ, ਮੈਂ ਕੋਈ ਗੱਲ ਨਹੀਂ ਕਰਨੀ ਸੀ, ਮੈਂ ਤਾਂ ਤੁਹਾਨੂੰ ਮਿਲਣ ਆਈ ਸੀ। ਉਹ ਤਾਂ ਮੇਰੇ ਮੂੰਹ 'ਚੋਂ ਗਲਤੀ ਨਾਲ ਨਿਕਲ ਗਿਆ।
ਅੱਛਾ, ਮੇਰਾ ਪੁੱਤ ਮੈਨੂੰ ਮਿਲਣ ਆਇਆ ਸੀ?
ਹਾਂਜੀ।
ਹੋਰ?
ਠੀਕ ਆ, ਚਲੋ ਮੈਂ ਚੱਲਦੀ ਹਾਂ। ਸ਼ੁਕਰ ਆ ਮੈਂ ਬਚ ਗਈ। ਅਗਰ ਮੰਮੀ ਮੇਰੇ ਮੂੰਹੋਂ ਉਹ ਗੱਲ ਸੁਣ ਲੈਂਦੇ ਨਾ, ਮੰਮੀ ਨੇ ਤਾਂ ਮੈਨੂੰ ਮਾਰ ਹੀ ਦੇਣਾ ਸੀ।
ਇਹ ਕੀ ਕਰਨ ਆਈ ਸੀ?
ਕਰਨ ਕੀ ਆਣਾ, ਉਦਾਂ ਹੀ ਆਈ ਸੀ ਮੈਨੂੰ ਮਿਲਣ। ਕਹਿੰਦੀ ਪਾਪਾ ਨੂੰ ਮੈਂ ਮਿਲੀ ਨਹੀਂ, ਮੈਂ ਮਿਲ ਕੇ ਆਵਾਂ।
ਤੇ ਮੇਰੇ ਵੱਲ ਦੇਖ ਕੇ ਇੰਨੀ ਸਹਿਮ ਕਿੱਦਾਂ ਗਈ ਸੀਗੀ?
ਸਹਿਮ, ਤੂੰ ਉਹਨੂੰ ਡਰਾਇਆ ਹੀ ਬਹੁਤ ਆ, ਸਹਿਮਣਾ ਹੀ ਆ ਉਹਨੇ। ਤੂੰ ਉਹਨੂੰ ਪਿਆਰ ਨਾਲ ਰੱਖਿਆ ਕਰ, ਉਹਨੂੰ ਜਾਂ ਡਰਾਨੀ ਰਹਿੰਦੀ, ਉਹਨੇ ਤੈਨੂੰ ਦੇਖ ਕੇ ਡਰਨਾ ਹੀ ਆ।
ਇਹ ਗੱਲ ਨਾ ਕਰੋ, ਦੇਖ ਕੇ ਮੈਨੂੰ ਤਾਂ ਡਰੀ ਆ, ਉਹਨੂੰ ਪਤਾ ਆ ਕੋਈ ਨਾ ਕੋਈ ਤਾਂ ਹਰਕਤ ਉਹ ਕਰਨ ਆਈ ਸੀਗੀ।
ਲੈ, ਤੂੰ ਸਾਰਾ ਦਿਨ ਨਾ ਕੁੜੀ ਤੇ ਐਵੇਂ ਸ਼ੱਕ ਨਾ ਕਰਿਆ ਕਰ, ਕੁੜੀ ਨੂੰ ਐਵੇਂ ਨਾ ਦਬਕੀ ਜਾਇਆ ਕਰ। ਅੱਛਾ?
ਮੈਨੂੰ ਸਭ ਪਤਾ ਤੁਹਾਡੇ ਦੋਨਾਂ 'ਚ ਕੀ ਖਿਚੜੀ ਪੱਕਦੀ ਆ, ਦੋਨੇ ਪੇਤ ਹੀ ਇੱਕੋ ਜਿਹੇ ਹੋ ਜਾਂਦੇ ਆ ਤੁਸੀਂ।
ਲੈ, ਤੂੰ ਸੀਆਈਡੀ ਵਾਂਗੂ ਬਸ ਸੀਆਈਡੀ ਲੈਂਦੀ ਰਿਹਾ ਕਰ, ਕੀ ਕਰਦੇ ਕੀ ਨਹੀਂ। ਉਹਨੇ ਤਾਂ ਆ ਕੇ ਵਿਚਾਰੀ ਨੇ ਕੋਈ ਗੱਲ ਵੀ ਨਹੀਂ ਕੀਤੀ, ਬਸ ਇਹੀ ਕਿਹਾ ਪਾਪਾ ਮੈਂ ਮਿਲਣ ਆਈ ਸੀਗੀ। ਤੂੰ ਉਦਾਂ ਹੀ ਸ਼ੱਕ।
ਮਿਲਣ ਨੂੰ ਤੁਸੀਂ ਕੈਨੇਡਾ ਤੋਂ ਆਏ ਸੀਗੇ।
ਉਹ ਬਸ ਕਰਿਆ ਕਰ ਤੂੰ, ਹੈਂ? ਜਦੋਂ ਦੇਖੇ ਐਵੇਂ ਗੱਲਾਂ ਹੀ ਬਣਾਉਂਦੀ ਰਹਿੰਦੀ ਤੂੰ।
ਗੱਲਾਂ ਨਹੀਂ ਬਣਾਉਂਦੀ ਰਹਿੰਦੀ। ਪੜ੍ਹਾਈ 'ਚ ਇਸ ਕੁੜੀ ਦਾ ਬਿਲਕੁਲ ਮਨ ਨਹੀਂ ਲੱਗਦਾ, ਕੋਈ ਧਿਆਨ ਨਹੀਂ ਆ। ਨੰਬਰ ਦੇਖੇ ਕਿੰਨੇ ਘੱਟ ਆਂਦੇ ਆ। ਤੁਹਾਡਾ ਆਪਣਾ ਧਿਆਨ ਤਾਂ ਹੈ ਨਹੀਂ ਕੁੜੀ ਵੱਲ, ਸਾਰਾ ਤਾਂ ਤੁਸੀਂ ਮੈਨੂੰ ਦਿੱਤਾ ਹੋਇਆ ਆ।
ਧਿਆਨ ਕਰਾਂਗੀ, ਘਰ ਵੜਦਾ ਨਹੀਂ ਤੂੰ ਕਲੇਸ਼ ਸ਼ੁਰੂ ਕਰ ਲੈਣੀ ਆ। ਮੇਰਾ ਤਾਂ ਕਈ ਵਾਰ ਕੁੜੀ ਨੂੰ ਵੀ ਮਿਲਣਾ ਰਹਿ ਜਾਂਦਾ।
ਐਨਾ ਪਤਾ ਤੁਹਾਨੂੰ, ਟੈਸਟ ਦੇ ਵਿੱਚੋਂ 3 ਨੰਬਰ ਆਏ ਆ, 3। ਪਹਿਲਾਂ ਸਕੂਲ ਦੇ ਵਿੱਚੋਂ ਲਾਂਭੇ ਆਂਦੇ ਇਹਦੇ। ਪੇਰੈਂਟਸ ਮੀਟਿੰਗ ਤੇ ਗਈ ਸੀਗੀ, ਮੈਡਮ ਨੇ ਤਾਂ ਖੋਲ ਕੇ ਇਹਦੇ ਚਿੱਠੇ ਰੱਖ ਦਿੱਤੇ ਮੇਰੇ ਮੋਹਰੇ। ਸ਼ਰਾਰਤਾਂ ਅਲੱਗ ਕਰਦੀ ਆ, ਪੜ੍ਹਾਈ ਇਹ ਨਹੀਂ ਕਰਦੀ। ਦੱਸੋ ਕੀ ਕਰਾਂ? ਟਿਊਸ਼ਨ ਵਾਲੀ ਸੋਨੀਆ, ਉਹ ਮੈਨੂੰ ਅਲੱਗ ਲਾਂਭੇ ਦਿੰਦੀ ਇਹਦੇ। ਪੜ੍ਹਦੀ ਹੈ ਟਿਊਸ਼ਨ ਤੇ ਵੀ ਨਹੀਂ। ਅਸੀਂ ਤਾਂ ਪੈਸੇ ਲਾਉਣ ਜੋਗੇ ਹੀ ਰਹਿ ਗਏ।
ਉਹ ਚੱਲ, ਨਿਆਣੇ ਸ਼ਰਾਰਤਾਂ ਕਰਦੇ ਹੁੰਦੇ, ਉਹਨੂੰ ਮੈਂ ਸਮਝਾ ਦੂੰਗਾ, ਪੜ੍ਹ ਲੂਗੀ।
ਸਮਝਾ ਦਈਓ, ਨਹੀਂ ਤਾਂ ਮੈਂ ਇਸੇ ਸਾਲ ਦੇਖਣਾ ਆ, ਸਾਡੇ ਵੀ ਦਰਖਤਾਂ ਤੇ ਪੈਸੇ ਨਹੀਂ ਲੱਗੇ।
ਉਹ ਕੋਈ ਨਹੀਂ, ਪੈਸੇ ਦੀ ਟੈਨਸ਼ਨ ਨਾ ਲੈ, ਕੁੜੀ ਕੁੜੀ ਨੂੰ ਹਟਾਉਣ ਦੀਆਂ ਗੱਲਾਂ ਨਾ ਕਰਿਆ ਕਰ। ਅੱਛਾ, ਨਿਆਣੇ ਹੁੰਦੇ, ਕਦੀ ਘੱਟ ਵੱਧ ਨੰਬਰ ਆਉਂਦੇ ਰਹਿੰਦੇ ਆ, ਇਹਦਾ ਮਤਲਬ ਇਹ ਨਹੀਂ ਕਿ ਉਹਨੂੰ ਹਟਾ ਲੈਣਾ। ਅੱਛਾ, ਤੂੰ ਵੀ ਉਹਨੂੰ ਪਿਆਰ ਨਾਲ ਪੜਾਇਆ ਕਰ ਘਰੇ, ਤਾਂ ਪੜੂਗੀ ਉਹ।
ਕੋਈ ਨਹੀਂ, ਮੈਂ ਵੀ ਇਸੇ ਸਾਲ ਦੇਖਣਾ। ਜੇ ਮੈਂ ਹੀ ਪੜ੍ਹਾਉਣਾ ਤਾਂ ਫਿਰ ਮੈਂ ਟਿਊਸ਼ਨ ਤੇ ਕਾਹਤੇ ਭੇਜਣੀ ਆ?
ਉਹ ਚੱਲ ਕੋਈ ਨਹੀਂ, ਤੂੰ ਉਹਨੂੰ ਨਾ ਡਰਾਇਆ ਕਰ, ਪਿਆਰ ਨਾਲ ਪੜਾਉਣਾ ਸ਼ੁਰੂ ਕਰ। ਮੈਂ ਉਹਨੂੰ ਵੀ ਸਮਝਾਉਂਗਾ ਕਿ ਪੁੱਤ ਪੜਿਆ ਕਰ।
ਘਰ ਦੇ ਕੰਮਾਂ 'ਚ ਵੀ ਇਹਦਾ ਕੋਈ ਧਿਆਨ ਨਹੀਂ ਹੈਗਾ।
ਉਹ ਹਲੇ ਛੋਟੀ ਹੈ, ਉਹਨੂੰ ਘਰ ਦੇ ਕੰਮ ਨਹੀਂ ਕਰਾਣੇ।
ਉਹ ਕੁੜੀਆਂ ਨੂੰ ਘਰ ਦੇ ਕੰਮ ਆਣੇ ਚਾਹੀਦੇ ਆ।
ਉਹ ਆਣੇ ਚਾਹੀਦੇ ਆ, ਟਾਈਮ ਨਾਲ ਆ ਜੂਗੀ, ਹਲੇ ਬਹੁਤ ਛੋਟੀ ਆ, ਤੂੰ ਉਹਨੂੰ ਪੜ੍ਹ ਲੈਣ ਦੇ।
ਹਾਂ, ਨਾ ਮੇਰੀ ਕੋਈ ਸੁਣਦਾ ਇਸ ਘਰ ਦੇ ਵਿੱਚ, ਨਾ ਮੇਰੀ ਕਦਰ ਵਾ ਤੇ ਨਾ ਹੀ ਤੁਸੀਂ ਮੇਰੀ ਮੰਨਣੀ ਆ। ਮੈਂ ਤਾਂ ਇਸ ਘਰ ਦੇ ਵਿੱਚ ਨੌਕਰਾਣੀ ਆਈ ਹੋਈ ਆ ਤੁਹਾਡੇ ਲਈ। ਰੋਟੀਆਂ ਬਣਾ ਬਣਾ ਦੇਈ ਜਾਵਾਂ ਤੁਹਾਨੂੰ, ਝਾੜੂ ਪੋਚੇ ਲਾਈ ਜਾਵਾਂ, ਕੱਪੜੇ ਧੋਈ ਜਾਵਾਂ, ਇਹੀ ਕੰਮ ਰਹਿ ਗਿਆ ਮੈਨੂੰ।
ਉਹ ਰੱਬ ਦਾ ਵਾਸਤਾ, ਰੋਟੀ ਰੂਟੀ ਦੇ ਦੇ, ਮੈਨੂੰ ਭੁੱਖ ਲੱਗੀ ਆ। ਜਦੋਂ ਦੇਖੋ ਕਲੇਸ਼ ਕਲੇਸ਼ ਕਲੇਸ਼, ਬਸ ਕਲੇਸ਼ ਹੀ ਕਰਦੀ ਰਹਿੰਦੀ ਤੂੰ। ਮੈਂ ਕੰਮ ਤੋਂ ਥੱਕਿਆ ਆਇਆ, ਭੁੱਖ ਲੱਗੀ, ਰੋਟੀ ਦੇਣ ਦੀ ਬਜਾਏ ਤੂੰ ਆ ਕੇ ਕਲੇਸ਼ ਕਰਨ ਲੱਗ ਪਈ ਆ। ਉਹ ਇੱਕ ਅੱਧਾ ਦਿਨ ਤਾਂ ਨਾਗਾ ਪਾਲਿਆ ਕਰ, ਜਦੋਂ ਆਓ ਕਲੇਸ਼ ਕਲੇਸ਼ ਕਲੇਸ਼। ਕੋਈ ਦਿਨ ਤਾਂ ਛੱਡ ਦਿਆ ਕਰ, ਜਦੋਂ ਘਰ ਵੜਦਾ ਤੂੰ ਕਲੇਸ਼ ਹੀ ਕਰਦੀ ਰਹਿੰਦੀ ਆ। ਜਾਂ ਰੋਟੀ ਲੈ ਆ ਜਾ ਕੇ, ਭੁੱਖ ਲੱਗੀ ਆ, ਮੈਂ ਸੋਣਾ ਆ।
ਨਾ ਮੈਂ ਕਲੇਸ਼ ਕਰਦੀ ਆ? ਮੈਂ ਕਲੇਸ਼ ਕਰਦੀ ਆ?
ਤੇ ਹੋਰ ਮੈਂ ਕਰਦਾ?
ਤੁਹਾਡੀ ਕੁੜੀ ਕਰਾਂਦੀ ਕਲੇਸ਼।
ਲੈ, ਕੁੜੀ ਦੀ ਗੱਲ ਤੋਂ ਕਲੇਸ਼? ਕੁੜੀ ਨੇ ਕੀ ਕਹਿਤਾ ਤੈਨੂੰ ਆ ਕੇ?
ਤੇ ਹੁਣ ਕੁੜੀ ਦੀਆਂ ਗੱਲਾਂ ਦੱਸਦੀ ਸੀ ਤਾਂ ਹੀ ਕਲੇਸ਼ ਹੋਇਆ।
ਤੇ ਤੂੰ ਗੱਲਾਂ ਦੱਸਦੀ, ਤੈਨੂੰ ਮੈਂ ਕਿਹਾ ਜਦ ਸਮਝਾ ਦੂੰਗਾ, ਫੇਰ ਤੂੰ ਬਾਰ-ਬਾਰ ਉਹੀ ਗੱਲਾਂ। ਤੂੰ ਰੱਬ ਦਾ ਵਾਸਤਾ, ਤੂੰ ਰੋਟੀ ਲਿਆ ਦੇ ਮੈਨੂੰ ਜਾ ਕੇ, ਬਸ ਕਰ ਹੁਣ, ਜਾ ਚੱਲ ਜਾ।
ਮੈਂ ਨਹੀਂ ਜਾਂਦੀ ਰੋਟੀ ਬਣਾਉਣ, ਕਰ ਲੋ ਕੀ ਕਰਨਾ।
ਉਹ ਨਾ ਜਾ ਬਾਹਰ ਤੂੰ, ਮੈਂ ਚੱਲ ਜਾਨਾ, ਫੇਰ ਤੂੰ ਖੁਸ਼ ਆ?
ਆ ਪੂਜਾ ਪਤਾ ਨਹੀਂ ਕੱਲ ਛਿੰਝ ਪਾਣ ਲੱਗੀ ਆ। ਇਹਦਾ ਤਾਂ ਰੋਜ਼ ਦਾ ਹੀ ਕੰਮ ਹੋ ਗਿਆ। ਉਹ ਬੰਦਾ ਹੀ ਭਲਾ ਮਾਨਸ ਆ, ਨਾਲੇ ਸਭ ਕੁਝ ਦੇਈ ਜਾਂਦਾ, ਨਾਲੇ ਇਹ ਤੋਂ ਗੱਲਾਂ ਸੁਣਦਾ। ਰੋਜ਼ ਇਹ ਉਹਨੂੰ ਤੋਰ ਦਿੰਦੀ ਕੁਛ ਨਾ ਕੁਛ ਸੁਣਾ ਕੇ। ਇਹਨੂੰ ਪਤਾ ਨਹੀਂ ਕਿਆ ਦਿਖਦਾ ਆ।
ਇਹ ਜਨਾਨੀ ਤੇ ਮੇਰਾ ਜੀਣਾ ਹਰਾਮ ਕੀਤਾ ਪਿਆ ਆ। ਪਤਾ ਨਹੀਂ ਕੀ ਚਾਹੁੰਦੀ ਹੈ, ਜਦੋਂ ਦੇਖੋ ਕਲੇਸ਼ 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 ਬਸ। ਜੇ ਰੋਟੀ ਦਾ ਕਹਿ ਦੋ, ਮੈਂ ਨਹੀਂ ਬਣਾਣੀ, ਮੈਂ ਨਹੀਂ ਦੇਣੀ, ਬਾਹਰ ਖਾ ਲਓ, ਬਸ ਇਹੀ ਕੁਛ ਹੈ ਇਹਦੇ ਕੋਲ। ਮੈਂ ਤਾਂ ਬਹੁਤ ਦੁਖੀ ਹੋਇਆ ਪਿਆ। ਇਹ ਹੁਣ ਕੁੜੀ ਮਗਰ ਲੱਗ ਗਈ ਆ। ਉਹ ਵੀ ਵਿਚਾਰੀ ਕੁਛ ਕਹਿਣ ਆਈ ਸੀਗੀ, ਉਹਨੇ ਮੈਨੂੰ ਲੱਗਦਾ ਇਹਨੂੰ ਦੇਖ ਕੇ ਨਹੀਂ ਕੁਛ ਕਿਹਾ। ਮੈਂ ਜਾ ਕੇ ਆਨਾ ਉਹਦੇ ਕੋਲ, ਗੱਲ ਕੀ ਸੀ? ਕਹਿੰਦੀ ਤਾਂ ਸੀ ਪਾਪਾ ਕੋਈ ਗੱਲ ਕਰਨੀ ਆ। ਚੱਲ ਮੈਂ ਦੇਖ ਕੇ ਆਵਾਂ ਉਹਨੂੰ, ਕੀ ਗੱਲ ਕਰਨੀ ਆ ਉਹਨੇ।
ਨਾ ਤੈਨੂੰ ਕੀ ਹੋ ਗਿਆ? ਤੂੰ ਕੱਲੀ ਕਲਪੀ ਪਈ ਆ, ਐਨਾ ਰੋਲਾ ਪਾਇਆ ਪਿਆ ਤੈਂ।
ਮੈਂ ਤਾਂ ਕੁੜੀ ਤੋਂ ਦੁਖੀ ਹੋਈ ਹਾਂ, ਉੱਪਰੋਂ ਆਪਣੇ ਘਰ ਵਾਲੇ ਤੋਂ।
ਹੁਣ ਕਿਆ ਕਰਤਾ ਕੁੜੀ ਨੇ?
ਪੜ੍ਹਦੀ ਨਹੀਂ, ਬਹੁਤ ਲਾਂਭੇ ਆਂਦੇ ਆ, ਸਕੂਲੋਂ ਅੱਡ ਆਂਦੇ ਆ, ਟਿਊਸ਼ਨ ਤੋਂ ਅਲੱਗ ਆਂਦੇ ਆ। ਉਹ ਖਸਮ ਮੇਰਾ ਅਲੱਗ ਬੋਲਦਾ ਮੈਨੂੰ।
ਜੇ ਨਹੀਂ ਪੜ੍ਹਦੀ ਤੂੰ ਉਹਨੂੰ ਬਿਠਾਇਆ ਕਰ, ਟਾਈਮ ਦਿਆ ਕਰ ਪੜ੍ਹਨਾ ਨੂੰ।
ਨਾ ਮੇਰੇ ਆਖੇ ਲੱਗਦੀ ਆ।
ਲੈ ਛੱਡ ਤੂੰ, ਘਰ ਦੇ ਕਲੇਸ਼ਾਂ ਵਿੱਚ ਨਹੀਂ ਪਈਦਾ, ਇਹ ਤਾਂ ਨਿੱਕੀਆਂ ਮੋਟੀਆਂ ਹੋ ਹੀ ਜਾਣੀਆਂ, ਕੁੜੀ ਪੜ੍ਹ ਲੂਗੀ ਆਪੇ ਹੀ। ਤੂੰ ਮੈਨੂੰ ਦੱਸ, ਜਿਹੜਾ ਕੰਮ ਮੈਂ ਤੈਨੂੰ ਕਿਹਾ ਸੀ ਉਹ ਕੀਤਾ?
ਲੈ ਉਹ ਤਾਂ ਮੈਂ ਕਰ ਲਿਆ, ਲੈ ਲਿਆ ਮੈਂ ਅੜਿੱਕੇ ਦੇ ਵਿੱਚ।
ਸੱਚੀ?
ਹੋਰ ਕੀ, ਤੈਨੂੰ ਪਤਾ ਹੀ ਆ ਫਿਰ ਮੇਰਾ ਗੱਲ ਕਢਾਉਣਾ ਤਾਂ ਮੇਰੇ ਬਾਏਂ ਹੱਥ ਦਾ ਖੇਲ ਆ।
ਨਾ ਫਿਰ ਛੇਤੀ ਦੱਸ ਤੂੰ ਹੁਣ।
ਉਹ ਸਬਰ ਰੱਖ, ਦੱਸਦੀ ਆ ਸਾਰੀ ਗੱਲ। ਹੋਇਆ ਕੀ ਸੀਗਾ, ਜਦੋਂ ਹਨੇਰਾ ਹੋਇਆ ਉਸ ਦਿਨ ਰਾਤ ਨੂੰ ਮੇਰੇ ਘਰ ਵਾਲੇ ਨੇ ਟੋਆ ਪੱਟਿਆ ਆਪਣੇ ਸਾਹਮਣੇ ਪਲਾਟ ਦੇ ਵਿੱਚ, ਲਾਸ਼ ਉੱਥੇ ਦੱਬ ਦਿੱਤੀ। ਕਿਸੇ ਨੂੰ ਕੰਨੋਂ ਕੰਨ ਖਬਰ ਵੀ ਨਹੀਂ ਹੋਣ ਦਿੱਤੀ। ਆਲੇ ਦੁਆਲੇ ਅੱਜ ਤੱਕ ਲੋਕਾਂ ਨੂੰ ਪਤਾ ਨਹੀਂ, ਪੂਰੇ 9 ਸਾਲ ਹੋ ਗਏ।
ਹੈਂ? ਉੱਥੇ ਇਹਨੂੰ ਕਿਸੇ ਨੇ ਦੇਖਿਆ ਨਹੀਂ?
ਲੈ ਤੂੰ ਇਹ ਕਹਿੰਨੀ ਆ ਕਿਸੇ ਨੇ ਦੇਖਿਆ ਨਹੀਂ? ਉਹ ਦੇਖਣ ਦੀ ਤਾਂ ਦੂਰ ਦੀ ਗੱਲ ਆ, 9 ਸਾਲ ਹੋ ਗਏ, ਅੱਜ ਤੱਕ ਤਾਂ ਮੈਨੂੰ ਨਹੀਂ ਪਤਾ ਲੱਗਾ ਕਿ ਸਾਡੇ ਘਰ ਦੇ ਮੋਹਰਲੇ ਪਲਾਟ ਦੇ ਵਿੱਚ ਲਾਸ਼ ਦੱਬੀ ਹੋ ਆ।
ਦੇਖ ਲਾ, ਜਤਿੰਦਰ ਨੇ ਤਾਂ ਭਣਕ ਵੀ ਨਹੀਂ ਲੱਗਣ ਦਿੱਤੀ ਅੱਜ ਤੱਕ ਕਿਸੇ ਨੂੰ।
ਉਹ ਤੂੰ ਹੀ ਕਹਿੰਦੀ ਰਹਿਨੀ ਆ ਭੋਲਾ ਆ ਭੋਲਾ ਆ, ਭੋਲਾ ਭੂਲਾ ਇਹ ਕੋਈ ਨਹੀਂ ਹੈਗਾ, ਚਤਰ ਆ ਪੂਰਾ ਚਤਰ। ਜੇ ਚਤਰ ਨਾ ਹੁੰਦਾ ਤਾਂ ਕਰਦਾ ਆਹ ਕੰਮ? ਮੈਨੂੰ ਤਾਂ ਨੀਂਦ ਆਉਂਦੀ ਆ, ਮੈਂ ਚੱਲੀ ਸੌਣ। ਠੀਕ ਆ ਭੈਣੇ, ਚੱਲ ਚੰਗਾ।
ਸੌਂ ਜਾ, ਸੌਂ ਜਾ, ਜਿਹੜੇ 4 ਦਿਨ ਚੈਨ ਨਾਲ ਸੌਣਾ ਆ। ਜੇਲ੍ਹ 'ਚ ਤਾਂ ਫਿਰ ਮੱਛਰ ਬਹੁਤ ਆ, ਉੱਥੇ ਤਾਂ ਤੈਨੂੰ ਨੀਂਦ ਵੀ ਨਹੀਂ ਆਉਣੀ। ਇਹ ਲਾਸ਼ ਹੁਣ ਟੋਏ 'ਚ ਨਹੀਂ ਰਹਿਣੀ, ਛੇਤੀ ਟੋਏ ਤੋਂ ਬਾਹਰ ਆਣੀ ਆ।
ਅਵਨੀਤ।
ਹਾਂਜੀ।
ਪੁੱਤ, ਕੀ ਗੱਲ ਕਰਨ ਆਇਆ ਸੀ ਤੂੰ, ਫਿਰ ਉੱਥੋਂ ਆ ਗਿਆ?
ਪਾਪਾ, ਮੈਂ ਤੁਹਾਨੂੰ ਜ਼ਰੂਰੀ ਗੱਲ ਤਾਂ ਕਰਨੀ ਸੀ, ਉਹ ਤਾਂ ਮੰਮੀ ਆ ਗਏ ਸੀ ਤਾਂ ਮੈਂ ਗੱਲ ਬਦਲ ਲਈ ਸੀ।
ਕੀ ਹੋਇਆ ਪੁੱਤ, ਮੈਨੂੰ ਗੱਲ ਦੱਸ, ਕੀ ਹੋਇਆ?
ਪਾਪਾ, ਤੁਹਾਨੂੰ ਨਹੀਂ ਪਤਾ ਮੰਮੀ ਨੇ ਕੀ ਕੀਤਾ।
ਬੋਲ ਪੁੱਤ, ਦੱਸ ਕੀ ਕੀਤਾ ਮੰਮੀ ਨੇ?